ਹਾਂਜੀ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਅੱਜ ਕੋਈ ਬਲੌਗ ਦੀ ਕੋਈ ਇਹੋ ਹੈ ਨਹੀਂ ਸੀਗੀ, ਮਤਲਬ ਬਣਾਉਣਾ ਨਹੀਂ ਸੀਗਾ ਕੋਈ। ਤੇ ਤੁਹਾਨੂੰ ਇੱਕ ਚੀਜ਼ ਦਿਖਾ ਦਈਏ। ਗੱਲ ਕਰੋ, ਪੈਰ ਮਾਰ ਮੂਰ ਕੇ ਅਸੀਂ ਪਹਿਲਾਂ ਹੀ ਖੜਿਆ ਤਾਂ। ਆਹ ਦੇਖ ਸਕਦੇ ਤੁਸੀਂ, ਮੱਕੀ ਦੇ ਦਾਣੇ ਪਏ ਆ, ਕਣਕ ਪਈ ਆ ਤੇ ਆ ਮੂੰਗੀ ਪਈ ਆ ਹਰੀ, ਤੇ ਇਹ 'ਚ ਹੋਰ ਵੀ ਖਣੀ ਕੁਛ ਸੀਗਾ, ਬਾਜਰਾ ਬੂਜਰਾ ਖਣੀ ਸੀਗਾ, ਤੇ ਕਾ ਲਾਲ ਜੇ ਬੀਜ ਖਣੀ ਕਾਹਦੇ। ਤੇ ਇਹ ਹੁਣ ਦੱਸ ਦਈਏ ਕੀ ਵੱਢ ਕਰਿਆ ਕਿਸੇ ਨੇ। ਇਹ ਭਰਿਆ ਟੂਣਾ ਭਾਈ। ਹੂੰ ਅੱਜ ਕਹਿੰਦੇ ਵੀਰਵਾਰ ਆ, ਬੁੜੀਆਂ ਕਹਿੰਦੀਆਂ ਸੀ, ਕਹਿੰਦੇ ਸਤਨਾਜਾ ਕਰਿਆ ਹੋਇਆ, ਇਹ ਸਤਨਾਜ ਸਿੱਟੇ ਹੋਇਆ ਵੀ, ਕਹਿੰਦੇ ਤਾਂ ਸੁੱਟਦੇ ਹੁੰਦੇ ਵੀ ਕੰਮ ਨਾ ਚੱਲੇ, ਹਨਾ। ਵੀ ਕਹਿੰਦੇ ਕੰਮ ਨਾ ਚੱਲੇ ਤਾਂ ਸਿੱਟੇ ਹੁੰਦੇ ਆ। ਤੇ ਭਾਈ ਅਸੀਂ ਦੱਸਣਾ ਚਾਹੁੰਦੇ ਆ ਵੀ ਜੇ ਕਿਸੇ ਦੇ ਕੰਡ ਲੜਦੀ ਆ, ਊਂ ਝੱਟ ਦੇਖ ਲਓ ਦੱਸ ਕੇ, ਹਨਾ। ਆਹ ਟੂਣੇ ਟੱਪਿਆਂ ਦਾ ਤਾਂ ਕੋਈ ਹੋਣ ਨੀ ਲੱਗਾ। ਤੇ ਨਾਲੇ ਤੁਹਾਡਿਆਂ ਦਾ ਜਿਵੇਂ ਨਹੀਂ ਹੁੰਦਾ ਜਿਹੜਾ ਸਿੱਟਿਆ ਇਹ। ਦੱਸ ਦੋ ਜੇ ਕਿਸੇ ਦੇ ਬਾਹਲੀ ਕੰਡ ਲੜਦੀ ਆ, ਝਾੜ ਦਿਆਂਗੇ, ਠੀਕ ਆ। ਤੇ ਬਾਕੀ ਬਾਹਲੀ ਵੱਡੀ ਤੇ ਵੀਡੀਓ ਹੈਗੀ, ਇਸ ਕਰਕੇ ਬਣਾਈ ਸੀ ਵੀ ਟੂਣਾ ਟੂਣਾ ਇੱਥੇ ਨਾ ਕਰਿਆ ਕਰੋ। ਹਜੇ ਤਾਂ ਕੰਮ ਚੱਲ ਸ਼ੁਰੂ ਹੀ ਕੀਤਾ, ਹਜੇ ਤਾਂ ਕੰਮ ਸ਼ੁਰੂ ਹੀ ਕੀਤਾ। ਜੇ ਮੈਂ ਕਹਣਾ ਹਜੇ ਤਾਂ ਮਿੱਤਰੋ ਕੰਮ ਸ਼ੁਰੂ ਹੀ ਕੀਤਾ ਹੈਗਾ, ਮੰਨ ਕੇ ਚੱਲੋ ਹਨਾ ਆਪਾਂ ਫਾਰਮ ਦਾ। ਤੇ ਇਹਦਾ ਹੁਣੇ ਹੀ ਕੰਡ ਲੜਨ ਲੱਗ ਗਈ ਲੋਕਾਂ ਦੇ। ਜਦੋਂ ਚੱਜ ਨਾਲ ਚੱਲ ਪਿਆ, ਤੁਹਾਨੂੰ ਦੱਸ ਵੀ ਦਿੰਦੇ, ਚਲਾ ਵੀ ਦੇਵਾਂਗੇ, ਚਲਾਉਣਾ ਵੀ ਹੈਗਾ, ਠੀਕ ਆ। ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਤੁਹਾਡੇ ਟੂਣਿਆਂ ਨਾਲ ਕੰਮ ਖੜ ਜੂ। ਤੇ ਬਾਕੀ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਜੇ ਖੁਰਕ ਲੜਦੀ ਹੈ ਕਿਸੇ ਦੇ, ਹੈਗੀ ਆ ਜ਼ਰੂਰਤ ਮਾੜੀ ਜੀ, ਤੁਸੀਂ ਸਿੱਧਾ ਸਾਹਮਣੇ ਆ ਜਾਵੋ। ਟੂਣੇ ਟਾਮਣਾ ਦਾ ਕੋਈ ਫਾਇਦਾ ਨਹੀਂ। ਜੇ ਤਾਂ ਕੋਈ ਜੇ ਤਾਂ ਕੋਈ ਉਹਨਾਂ ਦਾ ਘਰ ਦਾ ਦੇਖ ਰਿਹਾ, ਠੀਕ ਆ। ਇਹ ਕਰਿਆ ਕਰਿਆ ਤਾਂ ਕੰਮ ਬੁੜੀਆਂ ਹੁੰਦੀਆਂ ਨੇ, ਇਹ ਬੰਦੇ ਵੀ ਹੁੰਦੇ ਨੇ ਵਿੱਚ। ਤੇ ਇਹ ਦੁਪਹਿਰੇ ਕਰਿਆ ਜਾਵਾਂ ਟੀਟ, ਦੁਪਹਿਰੇ ਹੈ ਨਹੀਂ ਸੀਗੇ ਅਸੀਂ ਇੱਥੇ, ਇੱਥੇ ਸੀਗੇ, ਮਤਲਬ ਅੰਦਰ ਅੰਦਰ ਪਏ ਸੀਗੇ, ਕੋਈ ਦੋ ਚਾਰ ਘਰੇ ਪਏ ਸੀ, ਦੋ ਤਿੰਨ ਜਣੇ ਇੱਥੇ ਸੀਗੇ ਤੇ ਅੰਦਰ ਸੀਗੇ। ਤੇ ਬਾਕੀ ਭਾਈ ਇੰਨੀ ਕੁ ਗੱਲ ਦੱਸਣੀ ਤੁਹਾਨੂੰ, ਜੇ ਅਸੀਂ ਕੋਈ ਦੇਖ ਲਿਆ ਇਹੋ ਜਿਹਾ ਕੰਮ ਦੁਬਾਰਾ ਤੇ ਤੋਂ ਹੁੰਦਾ, ਠੀਕ ਆ। ਜੇ ਤਾਂ ਕੋਈ ਬੁੜੀ ਹੋਈ ਉਹਦੇ ਨਾਲ ਤਾਂ ਕਰਾਂਗੇ ਅਸੀਂ ਉਹੇ ਜੀ, ਠੀਕ ਆ, ਬੁੜੀਆਂ ਵਾਲੀ।
ਸੱਚੇ ਜਿਵ ਭਲੀ ਪਾਈ
ਹੁਣ ਸੁਧਾਰਾਂਗੇ ਬੁੜੀਆਂ ਦੇ ਹਿਸਾਬ ਨਾਲ।
ਜੇ ਵਟਨ ਹੋਵੈ ਹੋਵੈ ਨ ਹੋਵੈ ਸੋਗ।
ਜੇ ਕੋਈ ਨਿਕਲ ਗਿਆ ਬੰਦਾ, ਐ ਹਿਸਾਬ ਲਾ ਲਓ ਟੁੱਟ ਜਾਣੀ ਆ,
ਗੁਣ ਹੋ ਹੋਰ ਕੋਈ ਨਾ ਕੋ ਹੋਏ ਜਿਵੜ ਆਪ ਤੇ ਵਡ ਤੇਰੀ ਦਾਤ।
ਠੀਕ ਆ। ਤੇ ਗਾਂ ਤੋਂ ਇਹੋ ਜਿਹੇ ਭਾਈ ਹਰਕਤ ਨਾ ਕਰੋ, ਠੀਕ ਆ। ਮੈਂ ਤਾਂ ਤੁਹਾਡੇ ਟੂਣਿਆਂ ਨਾਲ ਸਾਨੂੰ ਕੁਝ ਹੋਣ ਲੱਗਾ, ਉਹ ਤਾਂ ਪਹਿਲਾਂ ਹੀ ਅਸੀਂ ਲੱਤਾਂ ਮਾਰ ਮਾਰ ਸੜਕ ਤੇ ਚਲਾਤਾ।
ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਦਾਤਾ ਸਤਿਗੁਰ ਗੁਰੂ ਕਿਰਪਾ ਤਿਨ ਤੇਰੇ ਕਰਮ ਆਈ ਕਰ ਦਇਆ ਨਾਮ ਪ੍ਰਗਾਸ।
ਤੇ ਬਾਕੀ ਇੱਥੇ ਹੀ ਹੁੰਨਾ, ਜੇ ਕੋਈ ਇਹਦੇ ਕੀੜਾ ਹੈਗਾ, ਜ਼ਰੂਰਤ ਹੈਗੀ ਆ, ਤਾਂ ਤੁਸੀਂ ਆ ਜਾਓ, ਹਨਾ।
ਤੇਰੇ ਮੀਤ ਗੁਰ ਕੋ ਰਾਮ ਨਾਮ ਗੁਰ ਮੰਨਾ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਉ।
ਯਾਰ ਮੈਂ ਹੈਰਾਨ ਆ ਲੋਕਾਂ ਦੇ ਵੀ ਕੰਮ ਹਜੇ ਸ਼ੁਰੂ ਕਰਿਆ ਤੇ ਬੰਦ ਕਰਨ ਨੂੰ ਲੋਕ ਪਹਿਲਾਂ ਹੀ ਪੈ ਗਏ।
ਵਡ ਭਾਗਵਤ ਹਰ ਪਿਆਸ ਹਰ ਹਰ ਨਾਮ ਮਿਲੈ
ਪਰ ਸੰਗ ਮੰਨੋ, ਮਾੜੀ ਮੋਟੀ ਸੰਗ।
ਗੁਣ ਪ੍ਰਗਾਸ।
ਤੁਹਾਨੂੰ ਦੱਸਦਾ ਵੀ ਉਹ ਦੇਖ ਲਓ ਝੱਟ ਆ, ਜਦੋਂ ਮਰਜ਼ੀ ਕਹਿ ਕੇ ਆ ਜਾਓ ਬਈ ਅਸੀਂ ਕੀਤਾ ਵੀ ਜਾਂ ਅਸੀਂ ਤੁਹਾਡਾ ਕੰਮ ਬੰਦ ਕਰਾਉਣਾ, ਵੀ ਜਾਂ ਤੁਹਾਡੇ ਨਾਲ ਸਾਡੀ ਭਾਈ ਲਾਗ ਡਾਟ ਕਾਹਦੀ ਆ, ਸਾਨੂੰ ਤਾਂ ਲਾਗ ਡਾਟ ਦੇ ਨਹੀਂ ਪਤਾ ਵੀ ਕਿਉਂ ਲੋਕ ਟੂਣੇ ਕਰ ਟੂਣਾ ਕਿਉਂ ਕਰ ਗਿਆ ਕੋਈ।
ਧੰਨ ਧੰਨ ਸੁਰ ਸੰਗਤ
ਅੱਗੇ ਤਾਂ ਨਹੀਂ ਕਦੇ ਹੋਇਆ, ਮੈਂ ਕਹਿ ਦਈਏ ਆਪਾਂ ਪਹਿਲੇ ਤੇ ਹੀ ਵੀਡੀਓ ਪਾ ਦੀ ਵੀ ਮੁੜ ਕੇ ਇਦੋਂ ਬਾਅਦ ਨਾ ਕੋਈ ਹੋ ਜਵੇ।
ਗੂਜਰੀ ਮਹੱਲਾ ਪੰਜਵਾ ਦਾਹਿਰੇ ਮਨ ਚਿਤਵਹਿ ਦਮ ਹਰ ਹਰ ਜੀਉ ਕਰਿਆ
ਇਹ ਆਖਦੇ ਜੀ ਇਹ ਇਦੋਂ ਬਾਅਦ ਜੇ ਅਸੀਂ ਕੋਈ ਦੇਖ ਲਿਆ ਵੀ ਆਪਦੇ ਚਿੱਤ ਨੂੰ ਸੋਚ ਲੈ,
ਕਾਰਜ ਕਉ ਆਗੈ ਕਰ ਧਰਿਆ
ਸੁੱਕਾ ਤਾਂ ਨਹੀਂ ਕੋਈ ਜਾਂਦਾ, ਚਾਹੇ ਬੁੜੀ ਆ ਚਾਹੇ ਕੋਈ ਬੰਦਾ।
ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ
ਉਹਨੂੰ ਤਾਂ ਦੱਸ ਦਾਂਗੇ ਮੁੜ ਕੇ ਟੂਣੇ ਦਾ ਮੁੱਲ ਕੀ ਪੈਂਦਾ।
ਜਨਨ ਪਿਤਾ ਲੋਕ
ਜਮਾਂ ਗੇਟਾਂ ਦੇ ਸਾਹਮਣੇ ਕਰਿਆ, ਦੁਪਹਿਰੇ ਕਰਿਆ, ਤੁਹਾਨੂੰ ਦੁਪਹਿਰੇ ਦੱਸ ਦਿੰਦੇ ਆ ਭਾਈ ਕਿੱਥੇ ਕਰਿਆ। ਜਿਹੜਾ ਜਿਹੜਾ ਕੋਈ ਵੀਡੀਓ ਦੇਖਦਾ ਹੋਇਆ ਉਹਦਾ ਪਛਾਣ ਜਿਓ, ਠੀਕ ਆ। ਜੇ ਕੋਈ ਵੀਡੀਓ ਦੇਖਦਾ ਉਹ ਕਰਕੇ ਗਿਆ, ਜਿਹੜਾ ਦੇਖਦਾ, ਠੀਕ ਆ, ਉਹ ਭਾਈ ਆ ਜਿਓ, ਜਿਵੇਂ ਮਰਜ਼ੀ ਆ ਜਿਓ, ਆਪਾਂ ਝੱਟ ਦੇਖ ਲਵਾਂਗੇ।
ਤੇਰੇ ਸਰਿਆ ਠਾਕੁਰ ਪਰਮ ਗਿਆਨ ਦਾਨ ਕੋ ਵਲ ਭਲ
ਆਹ ਮੰਨ ਕੇ ਚੱਲੋ ਆਪਣੇ ਗੇਟ ਆ,
ਮਰਿਆ
ਇੱਥੇ ਜਮਾ ਟੂਣਾ ਕਰਿਆ ਪਿਆ, ਇੱਥੇ ਜਮਾ ਸਾਹਮਣੇ ਗੇਟ ਦੇ। ਆਹ ਸੀ ਖਾਸਾ ਖਾਸਾ ਬਾਜਰਾ ਵੀ ਆ, ਮੱਕੀ ਵੀ ਆ, ਕਣਕ ਵੀ ਆ, ਅਗਲਾ ਜੀਰੀ ਆ, ਖਣੀ ਜਿਉਂ ਆ। ਤੇ ਸੱਤ ਮਾਰਚ ਨੂੰ ਮੂੰਗੀ ਵੀ ਸੀਗੀ, ਹਰੀ ਮੂੰਗੀ। ਤੇ ਧੰਨਵਾਦ ਤੁਹਾਡਾ ਟੂਣੇ ਵਾਲਿਆਂ ਦਾ ਵੀ ਤੇ ਤੁਹਾਡਾ ਦੇਖਣ ਵਾਲੇ ਵੀ, ਸ਼ੇਅਰ ਕਰ ਦਿਓ ਮਿੱਤਰੋ।
ਤੂੰ ਘਟ ਘਟ ਅੰਤਰ ਕਰਮ ਨਿਰੰਤਰ ਬਰਕਤ ਮਾਣਾ ਏਕ ਦਾਤੇ ਏਕ ਭਿਖਾਰੀ ਜੀ
ਸਾਡੇ ਪਿੰਡ ਵਾਲੇ ਦਾ ਚਿੱਤ ਨੂੰ ਸੋਚ ਲੈਣ ਜੇ ਕੋਈ ਹੋਇਆ ਨਾ, ਚਾਹੇ ਬਾਹਰਲਾ ਹੀ ਹੋਇਆ।
ਤੂੰ ਆਪੇ ਦਾਤਾ ਆਪੇ ਭਗਤਾ ਜੀ
ਬਾਹਰਲਾ ਤਾਂ ਕਰਦਾ ਹੀ ਕੌਣ ਹੁੰਦਾ, ਬਾਹਰਲੇ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ ਕੀ ਗੱਲਬਾਤ ਆ।
ਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ।
ਜੋ ਸੇਵ ਹੈ ਜੋ ਸੇਵੈ ਤੁਧ ਜੀ, ਜਨ ਨਾਨਕ ਤਿਨ ਪਰਵਾਣਾ।
ਹਾਂ, ਜੇ ਕੋਈ ਇੱਦਾਂ ਹੀ ਕੋਈ ਗੱਲਬਾਤ ਹੈਗੀ ਆ ਭਾਈ, ਦੱਸ ਕੇ ਆ ਜਾਓ,
ਸੁਖ ਵਾਸੀ ਸੋ ਮੁਕਤ ਸੋ ਮੁਕਤ ਭਏ ਜਨ ਕੋਟੀ ਜਮ ਕੀ ਸਾਥੀ।
ਉਹੀ ਆ ਜਾਓ, ਬਿਨਾਂ ਦੱਸੇ ਹੀ ਆ ਜਾਓ, ਚਾਹੇ ਕਹਿ ਜਾਣੇ ਮਰਜ਼ੀ ਆ ਜਾਓ।
ਜਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ
ਐਵੇਂ ਕੀ ਫਾਇਦਾ ਹੁੰਦਾ ਇਹ ਗੱਲਾਂ ਦਾ, ਐਵੇਂ ਲਪੜੇ ਖਾ ਲਊ, ਕੋਈ ਫਾਇਦਾ ਕੋਈ
ਹਰ ਜੀ ਤੇ ਹਰ ਹਰ ਰੂਪ ਤਮਾਸ਼ੀ।
ਜੜ੍ਹਾਂ ਕਟਾਉਣ ਦਾ ਫਾਇਦਾ ਕੋਈ?
ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਵਲ ਜਾਸੀ।
ਹੁਣ ਦੱਸਤੀ ਗੱਲ, ਜੇ ਤਾਂ ਕੋਈ ਮਿਲ ਗਿਆ ਕਰਦਾ ਧਰਦਾ ਇਹੋ ਜਿਹਾ ਕੁਛ, ਸੁੱਕਾ ਤਾਂ ਨਹੀਂ ਜਾਂਦਾ, ਚਾਹੇ ਬੰਦਾ ਚਾਹੇ ਬੁੜੀ ਆ। ਤੇ ਹੁਣ ਚਾਰ ਚੂਰ ਪੱਟ ਲਈਏ ਮਿੱਤਰੋ, ਵਿਹਲੇ ਨਹੀਂ ਹੁੰਦੇ ਅਸੀਂ, ਠੀਕ ਆ। ਤੁਹਾਡੇ ਵਰਗੇ ਦਾ ਕੰਮ ਕਾਰ ਚ ਲਪੇਟ ਦਾਂਗੇ ਅਸੀਂ, ਨਾਲੇ ਕੰਮ ਕਾਰ ਕਰ ਲਾਂਗੇ, ਨਾਲੇ ਤੁਹਾਡੇ ਵਰਗੇ ਲਪੇਟ ਦਾਂਗੇ ਵਿੱਚ ਹੀ, ਠੀਕ ਆ ਨਾ। ਜਦੋਂ ਮਰਜ਼ੀ ਝੱਟ ਦੇਖ ਲਓ, ਜਦੋਂ ਮਰਜ਼ੀ ਦੱਸ ਕੇ ਆ ਜਾਓ, ਇੱਥੇ ਹੀ ਹੁੰਦੇ ਆ। ਆ ਚਾਰ ਪੱਟ ਲਈਏ, ਪੁਰਾਣਾ ਚਾਰ ਮਿੱਤਰੋ ਆਪਣਾ ਇੰਨਾ ਕੀ ਰਹਿ ਗਿਆ, ਦੂਆ ਨਵਾਂ ਟੋਇਆ ਖੋਲਾਂਗੇ, ਇੰਨਾ ਕੀ ਰਹਿ ਗਿਆ ਦੇਖ ਲਓ।
ਜੋ ਪਾਵ ਹੈ।
ਜਦੋਂ ਆਪਾਂ ਉਹ ਟੋਆ ਖੋਲ੍ਹਿਆ ਉਦੋਂ ਵੀ ਇੱਕ ਵੀਡੀਓ ਬਣਾਉਣੀ ਆ ਚਾਰ ਤੇ ਹੀ, ਹਨਾ, ਜਿਹੜੇ ਕਹਿੰਦੇ ਆ ਚਾਰ ਮਾੜਾ ਹੈਗਾ, ਦੁਬਾਰੇ ਬਣਾ ਲਾਂਗੇ ਆਪਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਅਵਰ ਅਵਰ ਨ ਕੋਈ।
ਤੇ ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਸਾਰੇ ਪਿੰਡ 'ਚ ਜਾਣੀ ਚਾਹੀਦੀ ਆ, ਬਾਹਰਲੇ ਪਿੰਡ 'ਚ ਵੀ ਵਗ ਜੇ ਭਾਈ, ਟੂਣੇ ਵਾਲਾ ਦਾ ਇਹੋ ਜਿਹਾ ਹਾਲ ਹੁੰਦਾ।
ਸੋ ਹੋਈ।
ਹਾਲ ਵੀ ਜੇ ਤੁਹਾਨੂੰ ਲੱਭ ਗਿਆ, ਹਾਲ ਵਾਲੇ ਵੀਡੀਓ ਵੀ ਪਾਵਾਂਗੇ ਕੀ ਹੋਇਆ।
ਗਾਵੈ ਕਰਤੇ ਕੇ ਵੀਰ
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੌਥਾ।